ਹਾਂਜੀ ਪੰਜਾਬ ਵਾਲਿਓ, ਕੀ ਕਰਾ ਦਈਏ ਸਸਤਾ, ਕੀ ਦੇ ਦਈਏ ਨਵਾਂ? ਮੈਨੂੰ ਪਤਾ BBN NETWORK PUNJAB ਨੂੰ ਤੁਸੀਂ ਇੰਨਾ ਕੁ ਪਿਆਰ ਦੇਣ ਲੱਗ ਗਏ ਕਿ ਹੁਣ ਤੁਹਾਨੂੰ ਸਸਤੀਆਂ ਸਸਤੀਆਂ ਚੀਜ਼ਾਂ ਜਿਹੜੀਆਂ ਉਹ ਤੁਹਾਨੂੰ ਮੁਹੱਈਆ ਕਰਾਉਣੀਆਂ ਕੁਆਲਿਟੀ ਨਾਲ ਬਿਨਾਂ ਸਮਝੌਤੇ ਕੀਤੇ ਸਾਡੀ ਜ਼ਿੰਮੇਵਾਰੀ ਬਣ ਗਈ ਹੈ। ਤਾਂ ਆਜੋ ਤੁਹਾਡੀ ਲੈ ਕੇ ਆਏਂਗੇ ਪੂਰਾ ਵਧੀਆ ਹਾਲ, ਏ ਕਲਾਸ ਫੈਸਿਲਿਟੀ ਹੈ ਜਿਹੜੀ, ਕਿਉਂਕਿ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲਦਾ, ਸਾਡੀਆਂ ਧੀਆਂ, ਸਾਡੀਆਂ ਭੈਣਾਂ ਤੇ ਵੱਡਾ ਕਰਜ਼ ਦਾ ਬੋਝ ਹੁੰਦਾ ਭਾਈ ਤੇ ਪਿਓ ਤੇ, ਕਿਉਂਕਿ ਕਰਜ਼ੇ ਦੇ ਬੋਝ ਥੱਲੇ ਵਿਆਹ ਕਰਨ ਦਾ ਕੋਈ ਫਾਇਦਾ ਨਹੀਂ। ਜਦੋਂ ਵੀ ਆਪਾਂ ਵਿਆਹ ਕਰਦੇ ਹਾਂ ਤਾਂ ਖਰਚਿਆਂ ਕਰਕੇ ਨੀਵੀਂ ਪਾ ਲੈਂਦੇ ਹਾਂ, ਸਿਰ ਝੁਕਾ ਲੈਂਦੇ ਹਾਂ, ਕਿਉਂਕਿ ਹਰੇਕ ਧੀ ਦਾ, ਭੈਣ ਦਾ ਸੁਪਨਾ ਹੁੰਦਾ ਕਿ ਮੈਂ ਵਧੀਆ ਪੈਲਸ ਦੇ ਵਿੱਚ ਆਪਣਾ ਵਿਆਹ ਕਰਾਵਾਂ। ਹਰੇਕ ਭਾਈ ਦਾ ਤੇ ਪਿਓ ਦਾ ਇੱਕ ਵੱਡਾ ਕਰਜ਼ ਹੁੰਦਾ ਕਿ ਮੈਂ ਆਪਣੀ ਕੁੜੀ ਨੂੰ, ਆਪਣੀ ਧੀ ਨੂੰ, ਆਪਣੀ ਭੈਣ ਨੂੰ ਵੱਡੇ ਪੈਲਸ ਦੇ ਵਿੱਚ ਵਿਦਾ ਕਰੀਏ, ਪਰ ਖਰਚਿਆਂ ਦੀ ਮਾਰ ਕਰਕੇ ਆਪਾਂ ਪਿੱਛੇ ਹੋ ਜਾਂਦੇ ਹਾਂ। ਤਾਂ ਹੁਣ ਨਾ ਤਾਂ ਪਿਓ ਨੂੰ ਤੇ ਨਾ ਭਾਈ ਨੂੰ ਬੋਝ ਪਾਉਣ ਦੀ ਲੋੜ ਹੈ ਤੇ ਨਾ ਨੀਵੀਂ ਪਾਉਣ ਦੀ ਲੋੜ ਹੈ। ਸਾਡੀਆਂ ਧੀਆਂ, ਸਾਡੀਆਂ ਭੈਣਾਂ ਵਧੀਆ ਪੈਲਸ ਦੇ ਵਿੱਚ ਜਾਣਗੀਆਂ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਰਨਾਲਾ ਦਾ ਸ਼ਹਿਰ ਦੇ ਬਿਲਕੁਲ ਸੈਂਟਰ ਦੇ ਵਿੱਚ ਬਣਿਆ ਹੋਇਆ ਇੱਕ ਇਹੋ ਜਿਹਾ ਪੈਲਸ ਜਿੱਥੇ ਖੁੱਲ੍ਹੀ ਡੁੱਲੀ ਪਾਰਕਿੰਗ ਮਿਲੂਗੀ ਤੁਹਾਨੂੰ, ਬਾਹਰਲਾ ਜਿਹੜਾ ਲੋਨ ਆ ਪੂਰਾ ਹਰਿਆ ਭਰਿਆ ਮਿਲੇਗਾ, ਉਸ ਦੇ ਵਿੱਚ ਤੁਸੀਂ ਫੰਕਸ਼ਨ ਵੀ ਕਰ ਸਕਦੇ ਹੋ, ਡੀਜੇ ਸਿਸਟਮ ਵੀ ਲੱਗ ਸਕਦਾ। ਜੇਕਰ ਸਰਦੀਆਂ ਦਾ ਜਿਵੇਂ ਸੀਜ਼ਨ ਆ ਰਿਹਾ, ਮੂਹਰੇ ਧੁੰਦਾਂ ਪੈਣਗੀਆਂ ਤੇ ਮਾਹੌਲ ਥੋੜ੍ਹਾ ਠੰਡਾ ਹੋ ਜਾਂਦਾ, ਤਾਂ ਤੁਹਾਨੂੰ ਅੰਦਰੂਨੀ ਹੈ ਜਿਹੜਾ ਉਹ ਵੀ ਹਾਲ ਮਿਲੇਗਾ, ਜਿੱਥੇ ਲਗਭਗ ਛੇ ਸੌ ਤੁਹਾਡੇ ਮਹਿਮਾਨਾਂ ਦੀ ਕਪੈਸਿਟੀ ਹੈ ਜਿਹੜੀ ਬਣ ਜਾਣੀ ਹੈ। ਹੁਣ ਆ ਗਈ ਰੇਟ ਦੀ ਗੱਲ। ਇੱਥੇ ਜਿਹੜੀ ਸਟਾਰਟਿੰਗ ਦੀ ਗੱਲ ਕਰੀ, ਜੇਕਰ ਤੁਸੀਂ ਰੈਂਟਲ ਬੇਸ 'ਤੇ ਲੈਣਾ ਚਾਹੁੰਦੇ ਹੋ ਤਾਂ ਅੱਸੀ ਹਜ਼ਾਰ ਰੁਪਏ ਦਿਨ ਦਾ, ਇੱਕ ਲੱਖ ਵੀਹ ਹਜ਼ਾਰ ਰੁਪਏ ਤੁਸੀਂ ਰਾਤ ਦਾ ਪੇ ਕਰਕੇ ਇਸ ਪੈਲਸ 'ਚ ਸਮਾਗਮ ਕਰ ਸਕਦੇ ਹੋ। ਅੱਜ ਕੱਲ੍ਹ ਰੁਝੇਵੇਂ ਬਹੁਤ ਜ਼ਿਆਦਾ ਨੇ, ਹਰੇਕ ਬੰਦੇ ਕੋਲ ਤਿਆਰੀਆਂ ਲਈ ਟਾਈਮ ਨਹੀਂ ਤੇ ਨਾ ਹੀ ਘਰ ਦੇ ਵਿੱਚ ਇੰਨੇ ਰਿਸ਼ਤੇਦਾਰ ਹੁੰਦੇ ਨੇ, ਕਿਉਂਕਿ ਬਹੁਤ ਸਾਰੇ ਬੰਦੇ ਬਾਹਰ ਗਏ ਹੁੰਦੇ ਨੇ, ਬਹੁਤ ਸਾਰੇ ਕੰਮਾਂ ਕਾਰਾਂ 'ਚ ਰੁੱਝੇ ਹੋਏ ਨੇ। ਤੁਸੀਂ ਘਰ 'ਚੋਂ ਕੋਈ ਵੀ ਇਹਨਾਂ ਦਾ ਇੱਕ ਪੈਕੇਜ ਸਿਲੈਕਟ ਕਰ ਸਕਦੇ ਹੋ ਜਿਹੜਾ ਕਿ ਦੋ ਲੱਖ ਤੋਂ ਸਟਾਰਟ ਹੈ। ਦੋ ਲੱਖ, ਤਿੰਨ ਲੱਖ, ਪੰਜ ਲੱਖ, ਤੁਹਾਡੀ ਜਿੰਨੀ ਜਥਾ ਸ਼ਕਤੀ ਹੈ ਤੁਸੀਂ ਉਸ ਪੈਕੇਜ ਨੂੰ ਸਿਲੈਕਟ ਕਰਕੇ ਇੱਥੇ ਆ ਸਕਦੇ ਹੋ। ਇੱਥੋਂ ਸਾਰਾ ਤਾਮਝਾਮ ਹੈ ਜਿਹੜਾ ਪੈਲਸ ਦੀ ਪ੍ਰਬੰਧਕ ਕਮੇਟੀ ਇਹਨਾਂ ਦੀ ਮੈਨੇਜਮੈਂਟ ਕਰੇਗੀ। ਇਸ ਦੇ ਨਾਲ ਨਾਲ ਦੁਲਹਨ ਨੇ ਤਿਆਰ ਹੋਣਾ ਹੁੰਦਾ, ਰਿਸ਼ਤੇਦਾਰ ਸਗੇ ਸੰਬੰਧੀ ਹੁੰਦੇ ਨੇ, ਉਹਨਾਂ ਦੇ ਲਈ ਚਾਰ ਵਧੀਆ ਲਗਜ਼ਰੀ ਰੂਮ ਬਣੇ ਹੋਏ ਨੇ। ਇਸ ਤੋਂ ਇਲਾਵਾ ਵਧੀਆ ਹਾਈਜੀਨਿਕ ਤੇ ਸਾਫ਼ ਸੁਥਰੇ ਬਾਥਰੂਮ ਬਣੇ ਹੋਏ ਨੇ, ਵਧੀਆ ਰਸੋਈ ਬਣੀ ਹੋਈ ਹੈਗੀ। ਤੇ ਗੱਲ ਕਰੀਏ ਸੋਫੇ, ਚੇਅਰਸ ਤੇ ਬਹੁਤ ਸਾਰਾ ਪ੍ਰਬੰਧ ਹੈ ਜਿਹੜਾ ਪੂਰਾ ਵਧੀਆ ਕੀਤਾ ਹੋਇਆ। ਇਸ ਤੋਂ ਇਲਾਵਾ ਤੁਸੀਂ kitty party, anniversary, marriage anniversary, birthday party, ਕਿਸੇ ਵੀ ਪ੍ਰਕਾਰ ਦਾ ਜਸ਼ਨ, ਜਿਵੇਂ ਕਿ ਮੂਹਰੇ ਨਵਾਂ ਸਾਲ ਤੇ ਲੋਹੜੀ ਦਾ ਤਿਉਹਾਰ ਆ ਰਿਹਾ, ਕੋਈ ਵੀ ਘਰ ਦੀ ਖੁਸ਼ੀ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਇਹ ਲੋਕੇਸ਼ਨ ਬਹੁਤ ਹੀ ਵਧੀਆ ਰਹਿਣ ਵਾਲੀ ਹੈ, ਵਾਜਬ ਰੇਟ ਦੇ ਵਿੱਚ ਰਹਿਣ ਵਾਲੀ ਹੈ। ਤਾਂ ਹੁਣ ਦੇਰ ਕਿਸ ਗੱਲ ਦੀ, ਆਪਣੇ ਘਰ ਦੀਆਂ ਖੁਸ਼ੀਆਂ ਨੂੰ ਲਗਾਓ ਚਾਰ ਚੰਨ ਤੇ ਅੱਜ ਹੀ ਪਹੁੰਚੋ Royal Green Palace, Dhanaula Road, underbridge, ਨਵਾਂ ਸਿਨੇਮਾ ਦੇ ਨਾਲ ਬਿਲਕੁਲ ਗਲੀ ਮੁੜਦੀ ਹੈ। ਟੀਵੀ ਸਕਰੀਨ ਦੇ ਉੱਪਰ ਐਡਰੈਸ ਤੇ ਨੰਬਰ ਦੋਵੇਂ ਚੱਲ ਰਹੇ ਨੇ, ਤਾਂ ਅੱਜ ਹੀ ਬੁਕਿੰਗ ਕਰਾਉਣ ਦੇ ਲਈ ਪਹੁੰਚੋ, ਕਿਉਂਕਿ ਲਿਮਟਿਡ ਸੀਟਸ ਨੇ ਜਿਹੜੀਆਂ ਬੁਕਿੰਗ ਦੀਆਂ ਹੈਗੀਆਂ ਨੇ। ਤੇ ਵਾਜਬ ਰੇਟ ਕਰਕੇ ਪੈਲਸ ਹੈ ਜਿਹੜਾ ਬਹੁਤ ਜ਼ਿਆਦਾ ਲੋਕਾਂ ਦਾ ਹਰਮਨ ਪਿਆਰਾ ਬਣ ਚੁੱਕਿਆ ਗਾ। ਤਾਂ ਸਾਨੂੰ ਦਿਓ ਇਜਾਜ਼ਤ, BBN NETWORK PUNJAB ਤੋਂ ਸੋਨੂ ਉੱਪਲ ਦੀ ਰਿਪੋਰਟ।